ਬਈ ਆਹ ਦੇਖੋ, ਦਿਨ ਦਿਹਾੜੇ ਮਾੜੇ ਬੰਦੇ ਦੀ ਮਾੜੀ ਕਰਤੂਤ, ਮੌਕੇ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਹੋ ਗਈ ਕੈਦ। ਇਹ ਵੀਡੀਓ ਦੇਖ ਕੇ ਤੁਸੀਂ ਵੀ ਇਸ ਚੋਰ ਨੂੰ ਲਾਹਨਤਾਂ ਜ਼ਰੂਰ ਪਾਇਓ। ਇਹ ਵੀਡੀਓ ਜਲੰਧਰ ਦੇ ਡੀਏਵੀ ਕਾਲਜ ਤੋਂ ਸਾਹਮਣੇ ਆਈ ਹੈ, ਜਿੱਥੇ ਲਗਾਤਾਰ ਚੋਰੀ ਹੁੰਦੀ ਹੈ, ਪਰ ਇਸ ਵਾਰ ਜਿਹੜੀ ਚੋਰੀ ਹੋਈ ਹੈ ਉੱਥੇ ਕੈਮਰਾ ਲੱਗ ਚੁੱਕਿਆ ਹੈ, ਜਿਸ ਦੇ ਵਿੱਚ ਚੋਰ ਦੀ ਸਾਰੀ ਕਰਤੂਤ ਕੈਦ ਹੋ ਚੁੱਕੀ ਹੈ। ਇਸ ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਸ਼ੇਅਰ ਕਰੋ। ਅਜਿਹੇ ਚੋਰਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਪਹਿਲਾਂ ਇਸ ਕਾਲਜ ਦੇ ਵਿੱਚ ਮੋਟਰ ਚੋਰੀ ਹੋਈ ਤੇ ਫਿਰ ਹੁਣ ਇਸ ਚੋਰ ਵੱਲੋਂ ਸਿਲੰਡਰ ਚੋਰੀ ਕੀਤਾ ਗਿਆ। ਦਿਨੇ ਚਿੱਟੇ ਇਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦਿਨੇ ਚਿੱਟੇ ਇਸ ਵੱਲੋਂ ਚੋਰੀ ਕੀਤੀ ਗਈ ਹੈ। ਨਾ ਇਸ ਨੂੰ ਪ੍ਰਸ਼ਾਸਨ ਦਾ ਡਰ ਹੈ ਤੇ ਨਾਲੇ ਆਲੇ ਦੁਆਲੇ ਰਹਿੰਦੇ ਲੋਕਾਂ ਤੋਂ ਵੀ ਇਹ ਨਹੀਂ ਡਰ ਰਿਹਾ। ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ। ਅਜਿਹੇ ਚੋਰਾਂ ਨੇ ਲੋਕਾਂ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਹੋਇਆ ਹੈ। ਰਿਪੀਟ, ਅਜਿਹੇ ਚੋਰਾਂ ਨੇ ਲੋਕਾਂ ਦੇ ਨੱਕ 'ਚ ਦਮ ਕਰਕੇ ਰੱਖਿਆ। ਇਸ ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਸ਼ੇਅਰ ਕਰ ਦਿਓ।